ਨਹੀਂ ਹੈਗੀ।
ਸਭ ਤੋਂ ਪਹਿਲਾਂ ਬੱਚਾ ਸਾਡੇ ਪਾਉਂਦੇ ਸੀ, ਮੈਂ ਜਿੱਦੇ ਆਏ ਆ ਮੈਂ ਉਦੋਂ ਹੀ ਕਹਿ ਸੀ।
ਹਾਂਜੀ।
ਉਹ ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ, KhalsaAid ਬਾਰੇ।
ਠੀਕ ਹੈ ਜੀ।
ਮੈਂ ਕਿਹਾ ਜੀ ਬਹੁਤ ਆ ਕੇ ਗਏ ਆ, ਸਾਡੇ ਕੋਈ ਦੁਬਾਰੇ ਮੱਥੇ ਨਹੀਂ ਲੱਗਿਆ।
ਅੱਛਾ ਜੀ।
ਉਹ ਆਖਦੇ ਨਹੀਂ ਤੂੰ ਲਿਖਿਆ ਹੀ ਚੱਲ।
ਹਾਂਜੀ।
ਚੱਲ ਲਿਖ ਲਿਆ। ਜਦੋਂ 2-3 ਮਹੀਨਿਆਂ ਤੋਂ ਪਾਉਣ ਆਏ ਤੇ ਉਦੋਂ ਕਹਿੰਦੇ ਵੀ ਤੜਕੇ ਇੱਟਾਂ ਦੀ ਟਰਾਲੀ ਆਊ ਤੁਹਾਡੇ ਘਰੇ।
ਹਾਂਜੀ। ਅੱਛਾ।
ਸਾਡੇ ਤਾਂ ਸਾਨੂੰ ਤਾਂ ਐਂ ਹੋ ਜਾਂਦਾ ਭਾਈ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਵੀ ਜੇ ਵਗ ਜੇ ਤਾਂ ਚੰਗਾ ਉੱਥੇ।
ਹਾਂਜੀ।
ਉਹ ਸਾਡੇ ਸਾਹਮਣੇ 200
ਜਦੋਂ ਪਾਉਣ ਨੂੰ ਥਾਂ ਨਹੀਂ ਸੀ, ਬਿਠਾਉਣ ਨੂੰ ਥਾਂ ਨਹੀਂ।
ਅੱਛਾ ਜੀ।
ਆ ਹੁਣ ਮਾੜਾ ਮੋਟਾ ਟਿਕਾ ਹੋਇਆ। ਕੋਈ ਰਿਸ਼ਤੇਦਾਰ ਹੈ ਹੁਣ ਹਰੇਕ ਹੀ ਰਾਤ ਕੱਟ ਕੇ ਜਾਂਦਾ।
ਅੱਛਾ ਜੀ।
ਹਾਂ, ਪਰ ਜਦੋਂ ਥਾਂ ਹੀ ਨਹੀਂ ਸੀ ਕਿਤੇ, ਆਲਾ ਕਹਿੰਦਾ ਯਾਰ ਕਿਉਂ ਇਹਨਾਂ ਨੂੰ ਤੰਗ ਕਰੀਏ, ਮੁੜੋ ਪਰੇ।
ਹਾਂਜੀ।
ਇਹਨਾਂ ਨੇ ਬੈਠਣ ਨੂੰ ਥਾਂ ਕਰਤਾ ਹੈਗਾ।
ਜੀ ਧੰਨਵਾਦ ਤਾਂ ਉਹਨਾਂ ਦਾ, ਸੰਗਤ ਦਾ, ਜਿਹੜੀ ਦਸਵੰਧ ਦੇ ਰਹੀ ਹੈ, ਹਨਾ
ਹਾਂ, ਸੰਗਤ ਦਾ ਜੀ।
ਹਾਂ, ਦੇ ਰਹੀ ਹੈ ਭਾਈ,
ਜੀ। ਉਹ ਦਸਵੰਧ ਇੱਦਾਂ ਜਿਨ੍ਹਾਂ ਨੂੰ ਛੱਤਾਂ ਮਿਲ ਰਹੀਆਂ ਨੇ ਜੀ, ਹਨਾ, ਉਹਨਾਂ ਦੇ ਨਾਲ ਅਤੇ ਬਾਕੀ ਗੁਰੂ ਸਾਹਿਬ ਦੇਣ ਵਾਲੇ ਇਹੋ ਜਿਹੀਆਂ ਚੀਜ਼ਾਂ, ਹਨਾ।
ਮਿਲ ਰਹੀਆਂ, ਸੱਚੀ ਗੱਲ ਹੈਗੀ। ਹਾਂ।